ਇਕੱਲੇ ਸੀਗੇ, ਲੇਡੀਜ਼ ਨਾਲ ਨੇ ਹਨਾ, ਬੱਚੇ ਨਾਲ ਨੇ, ਬਾਈ ਡਰ ਗਏ।
ਹਾਂ, ਫੈਮਿਲੀ ਨਾਲ।
ਸਾਨੂੰ ਕਹਿੰਦੇ ਤੁਸੀਂ ਸਾਡੇ ਨਾਲ ਰਹੋ, ਸਾਡਾ ਸਾਥ ਲੈ ਕੇ ਚੱਲ ਰਹੇ ਨੇ ਇਹ ਇਸ ਟਾਈਮ। ਵੀ ਡਰ ਜਾਂਦਾ ਹੈ, ਬੱਚੇ ਡਰ ਗਏ ਲੇਡੀਜ਼ ਦੇ ਨਾਲ, ਤਾਂ ਇਦਾਂ ਦੀ ਗਲਤੀ ਨਾ ਕਰ।
ਇਹ ਆਪਾਂ ਪਹੁੰਚ ਗਏ ਬਾਈ ਕੁੰਜਮ ਪਾਸ। ਹਾਈਟ ਤਾਂ ਨਹੀਂ ਇਹਦਾ ਪਤਾ ਯਾਰ ਕਿੰਨੀ ਕੁ ਹੋਊਗੀ, 14-15 ਦੇ ਨੇੜੇ ਤੇੜੇ ਹੋਊਗੀ। ਆਹ ਰਾਹ ਦੇ ਉੱਪਰ ਇਹੀ ਇੱਕ ਪਾਸ ਆ ਜਿਹੜਾ ਆਪਾਂ ਨੂੰ ਮਿਲਦਾ, ਜਿਹਨੂੰ ਆਪਾਂ ਦਰਰਾ ਕਹਿ ਦਿੰਦੇ ਆ। ਸੋਹਣੀ ਗੱਲਬਾਤ ਆ ਬਾਈ। ਇਹ ਹੈ ਕੁੰਜਮ ਪਾਸ।
ਚਲੋ ਠੀਕ ਆ ਬਾਈ।
ਆ ਲਓ ਜੀ, ਪਹਿਲਾ ਆ ਗਿਆ। ਇਦਾਂ ਦੇ 7-8 ਆਉਣੇ ਆ। ਉੱਪਰ ਬਰਫ ਆ, ਗਲੇਸ਼ੀਅਰ, ਤੇ ਆ ਖੁਰ ਖੁਰ ਕੇ ਆਉਂਦੇ ਆ। ਖੱਬੇ ਨੂੰ ਹੀ ਰੱਖੀ ਬੁਲਾਰੇ।
ਇੱਕ ਮੂੰਹ ਦੇ ਪੈ ਕਹਿੰਦਾ ਬਾਈ ਜਾਨ ਨੂੰ ਬਹੁਤ ਫੈਮਿਲੀ ਨਾਲ, ਇੱਕ ਬੱਚੇ ਨੇ ਨਾਲ ਹਨਾ ਯਾਰ।
ਹਾਂ ਯਾਰ, ਉਹ ਤਾਂ ਹੋਣਾ ਹੀ ਹੈ ਯਾਰ। ਹੁਣ ਉਹ ਗੱਡੀ ਵਾਲੇ ਸਾਡੇ ਕੋਲ ਖੜ ਕੇ ਗਏ ਆ, ਉਹ ਆਪ ਕਹਿ ਕੇ ਗਏ ਆ ਵੀ ਯਾਰ ਉਹਨਾਂ ਦੇ ਕੋਲੇ ਨਾਲੇ ਉਹ ਸੀਗੀ ਸੈਲਟੋਸ ਸੀ, ਸੈਲਟੋਸ, ਉਹਨਾਂ ਦੀ ਵੀ ਚੀਕ ਨਿਕਲ ਗਈ।
ਹਾਂ,
ਤਾਂ ਬਾਈ ਨਾ ਲਿਆਓ ਯਾਰ ਲੋ ਫਲੋਰ ਗੱਡੀਆਂ ਜਿਹੜੀਆਂ ਨੇ ਨਾ, ਨਾ ਇੱਧਰ ਨੂੰ ਪਾਓ, ਆਹ ਰੋਡ ਤੇ ਨਾ ਪਾਓ ਤੁਸੀਂ, ਬਸ ਉਹ ਪਰੇ ਪਰੇ ਵਾਲਾ ਰੋਡ ਸਾਰਾ ਕਵਰ ਕਰ ਲਓ, ਕੋਈ ਪ੍ਰੋਬਲਮ ਨਹੀਂ।
ਤੇ ਨੰਬਰ 2 ਬਾਈ, ਇੱਥੇ ਠੰਡ ਸਭ ਤੋਂ ਜ਼ਿਆਦਾ ਠੰਡ ਹੋ ਰਹੀ ਆ ਇਹ ਵੇਲੇ 'ਚ,
ਆਹ ਦੇ ਬਰਫ਼ ਵਾਲਾ ਸਾਰੀ ਬਰਫ਼, ਹੁਣ ਤੱਕ ਸਾਨੂੰ ਕਿਤੇ ਬਰਫ਼ ਨਹੀਂ ਸੀ ਟੱਕਰੀ, ਆਹ ਸਾਰਾ ਬਰਫ਼ ਦੇ ਪਹਾੜ ਹੈ।
ਬਹੁਤ ਜ਼ਿਆਦਾ ਠੰਡ ਹੋ ਚੁੱਕੀ ਇੱਥੇ ਹੁਣ ਉੱਪਰ। ਪੰਜਾਬ ਦੇ ਵਿੱਚ ਇਸ ਟਾਈਮ 50 ਦੇ ਨੇੜੇ ਟੈਂਪਰੇਚਰ ਆ ਤੇ ਇੱਥੇ -5 10 ਆ।
ਮਾਈਨਸ ਆ। ਇਦਾਂ ਦਾ ਰੋਡ ਆ ਬਾਈ, ਪੂਰਾ ਆਫ ਰੋਡ ਐਨ। ਚਲੋ ਆਪਣੀ ਤਾਂ ਗੱਡੀ ਠੀਕ ਹੈ, 4x4 ਆ, ਸਾਨੂੰ ਤਾਂ ਇਹਦੀ ਟੈਨਸ਼ਨ ਜਿਹੜੀ ਆ ਮੂਹਰੇ ਜਾਂਦੇ ਆ।
ਹਾਂ, ਇੱਕ ਗੱਡੀ ਵੀ ਸਾਡੀ ਲਾਸਟ ਆ ਪਿੱਛੇ, ਸਭ ਤੋਂ ਪਿੱਛੇ ਕਿਸੇ ਦੀ ਗੱਡੀ ਨਹੀਂ।
ਹਾਂ ਹਾਂ, ਹੁਣ
ਤੇ ਆਹ ਬੰਦੇ ਦਾ ਹੁਣ
ਤਾਂ ਕਰਕੇ ਅਸੀਂ ਇਹ ਤੋਂ ਮੂਹਰੇ ਨਹੀਂ ਕੱਢ ਰਹੇ ਵੀ ਕਿਤੇ ਬਾਅਦ ਚ ਇਹਦਾ ਕੰਮ ਅੜ ਜਾਵੇ, ਕਿਉਂਕਿ ਬਾਈ ਚਲੋ ਥੋੜੀ ਬਹੁਤ ਹੈਲਪ ਹੋ ਜਾਂਦੀ ਹੈ ਇਹੋ ਜਿਹੀ ਜਗ੍ਹਾ ਤੇ, ਐਂ ਕੰਮ ਚੱਲਦਾ।
ਕੀ
ਪਰ ਯਾਰ ਇਹੋ ਜਿਹੀ ਗੱਡੀ ਨਾ ਲੈ ਕੇ ਆਓ ਬਾਈ, ਆਹ ਰੋਡ ਤੇ ਨਾ ਲੈ ਕੇ ਆਓ। ਜੇ ਤੁਸੀਂ ਆਉਣਾ ਤੁਸੀਂ kaza ਤੱਕ ਆਓ, ਨੀਵੀਆਂ ਗੱਡੀਆਂ ਤੇ ਛੋਟੀਆਂ ਜਿਹੜੀਆਂ ਨੇ kaza ਤੱਕ ਆਓ ਤੇ kaza ਤੋਂ ਤੁਸੀਂ ਵਾਪਸ ਮੁੜ ਜਾਓ, ਆਹ ਰੋਡ ਤੇ ਨਾ ਪਾਓ ਬਾਈ, ਕਿਉਂਕਿ ਇਹ ਰੋਡ ਹੈ ਨਹੀਂ ਇਹ ਗੱਡੀਆਂ ਦੇ ਹਿਸਾਬ 'ਚ।
ਨੀਵੀਂ ਗੱਡੀ ਆ ਬਾਈ,
ਉਹ ਬਾਈ ਆਪਾਂ ਲੋਸਰ ਕ੍ਰਾਸ ਕਰਕੇ, ਲੋਸਰ ਪਿੰਡ, ਤੇ 2 ਵਜੇ ਤੱਕ ਦਾ ਟਾਈਮ ਹੈ।
ਲਾਸਟ ਗੱਡੀ
ਜੇ ਤੁਸੀਂ ਮੰਨ ਲਓ ਆਉਂਦੇ ਹੋ ਨਾ ਉਧਰੋਂ kaza ਮਨਾਲੀ, ਆਪਣਾ kaza ਵੱਲੋਂ ਵੀ ਤੁਸੀਂ ਮਨਾਲੀ ਨੂੰ ਜਾਣਾ, ਤਾਂ ਬਾਈ 2 ਵਜੇ ਤੱਕ ਦਾ ਟਾਈਮ ਹੈ। 2 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਲੋਸਰ ਵਾਲੀ ਚੈੱਕ ਪੋਸਟ ਆ ਪੁਲਿਸ ਦੀ, ਉਹ ਪਾਰ ਕਰਨੀ ਹੈ। 2 ਵਜੇ ਤੋਂ ਬਾਅਦ ਫਿਰ ਉਹ ਜਾਣ ਨਹੀਂ ਦਿੰਦੇ, ਕਿਉਂਕਿ ਪਾਣੀ ਦਾ ਵਹਾਅ ਵੱਧ ਜਾਂਦਾ ਰਾਹ ਦੇ ਵਿੱਚ। ਜਿਹੜੇ ਹੁਣ ਸੜਕ ਦੇ ਉੱਪਰ ਪਾਣੀ ਆਉਣਾ, ਟੋਏ ਆਉਣੇ ਆ, ਪੱਥਰ, ਉੱਥੇ ਫਿਰ ਔਖਾ ਹੋ ਜਾਂਦਾ। ਸਾਨੂੰ ਵੀ ਉਹਨਾਂ ਨੇ ਸਾਨੂੰ 15 ਕੁ ਮਿੰਟ ਉੱਪਰ ਹੋ ਗਏ ਸੀ, ਪਰ ਸਾਨੂੰ ਕਿਵੇਂ ਨਾ ਕਿਵੇਂ ਚਲੋ ਕੱਢਤਾ ਉਹਨਾਂ ਨੇ ਵੀ ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਬੰਦ ਕਰਤਾ। ਤਾਂ ਇਹ ਗੱਲ ਨੋਟ ਕਰ ਲਓ ਵੀ 2 ਵਜੇ ਦਾ ਟਾਈਮ ਹੈ ਦੁਪਹਿਰ ਦਾ, ਉਦੋਂ ਪਹਿਲਾਂ ਪਹਿਲਾਂ ਤੁਸੀਂ ਕ੍ਰਾਸ ਕਰਕੇ kaza ਤੋਂ ਮਨਾਲੀ ਵੱਲ ਨੂੰ ਲੋਸਰ ਵਾਲਾ ਚੈੱਕ ਪੋਸਟ, ਨਹੀਂ ਤਾਂ ਫਿਰ ਤੁਹਾਨੂੰ ਲੋਸਰ ਰੁਕਣਾ ਪੈਣਾ। ਅਗਲੇ ਦਿਨ ਫਿਰ ਤੁਸੀਂ ਸਵੇਰੇ ਹੀ ਨਿਕਲੋਗੇ। ਅਗਲੇ ਦਿਨ ਸਵੇਰੇ ਵੀ 9-10 ਵਜੇ ਤੋਂ ਬਾਅਦ ਹੀ ਨਿਕਲਿਆ ਜਾਂਦਾ, ਕਿਉਂਕਿ ਫਿਰ ਪਾਣੀ ਥੋੜ੍ਹਾ ਜਿਹਾ ਲੋਟ ਹੋ ਜਾਂਦਾ ਉਦੋਂ ਹਿਸਾਬ ਕਿਤਾਬ ਪਾਣੀ ਦਾ। ਬਾਕੀ ਹੁਣ ਇਹ ਰੋਡ ਥੋੜ੍ਹਾ ਜਿਹਾ ਆਈਆਂ ਖਰਾਬ ਹੈ। ਚਲੋ ਆਪਣੀ ਗੱਡੀ 4x4 ਆ, Thar ਆ, ਤੇ ਇਹ ਥੋੜ੍ਹੀ ਜਿਹੀ ਸੌਖੀ ਨਿਕਲ ਜੂਗੀ। ਬਾਕੀ ਜਿਵੇਂ ਵੀ ਜਿੱਥੇ ਵੀ ਜੱਕੜ ਫਸੂ ਤੁਹਾਨੂੰ ਦਿਖਾਉਂਦੇ ਆ ਫਿਰ ਹਿਸਾਬ ਕਿਤਾਬ ਸਾਰਾ। ਆਹ ਹੁਣ ਇੱਥੇ ਦਾ ਮਾਹੌਲ ਹੈ, ਇਹ ਪਲਾਰੇ ਵਾਲਾ ਚੋਬਰ।
ਥੱਲੇ ਵੀ ਗੱਡੀ ਆਉਂਦੀ ਹੋਣੀ ਹੁਣ।
BRO ਵਾਲੇ ਬਾਈ ਬਹੁਤ ਮਿਹਨਤ ਕਰਦੇ ਆ ਨਾ ਰੋਡ ਕਲੀਅਰ ਕਰਨ ਨੂੰ, ਨਹੀਂ ਤਾਂ ਆਹ ਰੋਡਾਂ ਤੇ ਤਾਂ ਕੁਛ ਨਾ ਕੁਛ ਜੱਬ ਪਿਆ ਹੀ ਰਹਿੰਦਾ।
ਅਰੇ ਸਨੋ ਵੀ ਹੋ ਰਹੀ ਹੈ ਲਾਲ ਜੀ, ਦੇਖੀ ਯਾਰ ਗੰਦੀ ਜੀ ਐ ਇਹਨਾਂ ਤੇ ਵੱਜ ਵੱਜ ਆਉਂਦੀ ਆ। ਆਹ ਦੇਖ ਦੇਖ ਇੱਧਰ।
ਆਹ ਰੋਡ ਦੇ ਉੱਪਰ ਬਾਈ ਇਦਾਂ ਬਹੁਤ ਜੱਬ ਪੈਂਦਾ ਜਗ੍ਹਾ ਜਗ੍ਹਾ ਨਾ। ਕਈ ਤਾਂ ਸਿਆਣੇ ਹੁੰਦੇ ਆ ਯਾਰ, ਪਹਿਲਾਂ ਹੀ ਜਗ੍ਹਾ ਨੱਪ ਕੇ ਖੜ ਜਾਂਦੇ ਤੇ ਜਗ੍ਹਾ ਦੇ ਦਿੰਦੇ ਆ ਸਾਡੇ ਵਰਗੇ।
ਸਾਡੇ ਵਰਗੇ।
ਕਈ ਫਿਰ ਵਿੱਚ ਫਸਾ ਲੈਂਦੇ ਆ, ਫਿਰ ਇੱਕ ਦੂਜੇ ਨੂੰ ਅੱਖਾਂ ਕੱਢੀ ਜਾਂਦੇ ਵੀ ਅੱਗੇ ਪਿੱਛੇ ਕਰ ਲੈ ਬਾਈ ਤੂੰ। ਆਹ ਦੇ ਸਨੋ ਪੈਂਦੀ।
ਫਰਾਟੇ ਮਾਰਦੇ ਘੋੜੇ ਫਿਰਨ ਫਰਾਟੇ ਮਾਰਦੇ ਰਹੇ ਦੁੱਲਿਆ ਧਰਤ ਹਲਾ।
ਆਪਾਂ ਬਾਈ ਅੱਧ ਜੇ ਚ ਪਹੁੰਚ ਗਏ ਤੇ ਇੱਥੇ ਆ ਢਾਬਾ, ਤੁਹਾਨੂੰ ਇੱਥੇ ਖਾਣ ਪੀਣ ਨੂੰ ਮਿਲ ਜਾਂਦਾ ਸਾਰਾ ਕੁਝ, ਚਾਹ ਪਾਣੀ, ਇੱਥੇ ਮੈਗੀ ਮੂਗੀ ਆ ਜਿਹੜਾ ਉਹ ਖਾਣਾ ਉਹ ਪਰਲੇ ਤੇ।
ਇਹ ਤਾਂ ਗਿੱਲੀਆਂ ਹੋ ਜਾਣੀਆਂ ਫਿਰ।
ਲੈ ਦੇਖ ਸਨੋ ਦਾ ਲੈਵਲ, ਇਹ ਜੂਨ ਮਹੀਨੇ ਦੀ ਸਨੋ ਆ ਬਾਈ। ਬਾਈ ਗਰਮ ਗਰਮ ਬ੍ਰੈਡ ਆਮਲੇਟ ਯਾਰ, ਬਾਹਰ ਪੈਂਦੀ ਆ ਸਨੋ। ਆ ਬਾਈ ਵੀ ਲੁਧਿਆਣੇ ਤੋਂ ਆ। ਹਾਂ, ਇਹ ਮੋਟਰਸਾਈਕਲਾਂ ਦੇ ਆ। ਤੁਸੀਂ ਚਾਰ ਜਣੇ ਸੀਗੇ? ਤੁਸੀਂ ਚਾਰ ਜਣੇ ਹੋ? ਇਹ ਚਾਰ ਜਣੇ ਸੀਗੇ, ਦੋ ਮੋਟਰਸਾਈਕਲ ਇਹਨਾਂ ਨੇ ਹਾਇਰ ਕੀਤੇ ਤੇ ਇਹ ਸਿਰਫ ਚੰਦਰਤਾਲ ਲੇਕ ਤੱਕ ਗਏ, ਜਿਹੜਾ ਲੋਸਰ ਤੋਂ ਪਹਿਲਾਂ ਹੀ ਰਾਹ ਦੇ ਵਿੱਚ ਤੁਹਾਨੂੰ ਵਿੱਚ ਰਸਤੇ ਰਾਹ ਕੱਟਦਾ। ਤੇ ਇਹਨਾਂ ਨੇ ਕੀ ਕੀਤੀ ਗਲਤੀ, ਇਹਨੇ ਮਨਾਲੀ ਵੱਲ ਦੀ ਆ ਗਏ, ਜਿਹੜੀ ਮੈਂ ਗੱਲ ਪਹਿਲਾਂ ਕਰਦਾ ਸੀ।
ਮੈਂ ਨਹੀਂ ਹੈਗਾ, ਮੈਂ ਤਾਂ ਨਾਲ
ਇਹ ਸਰਕਟ ਨੂੰ ਤੁਸੀਂ ਜੇ ਕਰਨਾ ਪੂਰਾ ਤਾਂ ਤੁਸੀਂ ਸ਼ਿਮਲੇ ਨਾਰਕੰਡੇ ਵੱਲ ਦੀ ਹੁੰਦੇ ਹੋਏ ਜਾਓ ਤਾਂ ਕੰਫਰਟੇਬਲ ਰਹੋਗੇ।
ਮੈਂ ਤਾਂ ਇਹ ਜੀ ਰੱਖ ਦੇ ਮੇਰੇ ਵਾਲੇ।
ਮਨਾਲੀ ਵੱਲ ਦੀ ਬਹੁਤ ਲੋਕ ਬਿਮਾਰ ਹੋ ਜਾਂਦੇ ਨੇ।
ਹੁਣੇ ਦਵਾਈ ਬੂਟੀ ਕਰਕੇ ਹਟੇ ਆ ਦੋ ਚਾਰ ਜਾਣਿਆਂ ਦੀ, ਤੇ ਇਹਨਾਂ ਦੇ ਨਾਲ ਦੇ ਵੀ, ਹਾਂ, ਇਹਨਾਂ ਦੇ ਨਾਲ ਦੇ ਵੀ ਇੰਨੇ ਸਿੱਕ ਹੋ ਗਏ ਕਿ ਇਹਨਾਂ ਨੂੰ ਵੀ ਵਾਪਸ ਮੁੜਨਾ ਪਿਆ। ਤਾਂ ਹੁਣ ਇਹ ਵਾਪਸ ਮਨਾਲੀ ਚੱਲੇ ਨੇ ਬਸ।
ਇੱਕ ਮਿੰਟ ਬਾਈ ਦੇਖ, ਬਾਰਿਸ਼ ਹੋਣੇ ਲੱਗੀ ਬਾਹਰ ਹਨਾ, ਠੰਡ ਤਾਂ ਹੋ ਰਹਾ ਹੈ ਭਾਈ।
ਇਹ ਮੈਨੂੰ ਲੱਗਦਾ ਵੀ 30-35 ਕਿਲੋਮੀਟਰ ਹੀ ਜਾ ਪਾਏ ਨੇ ਇੱਧਰ ਦੀ, ਬਸ ਉੱਥੋਂ ਮੁੜਿਆ ਇਹ।
ਭਾਈ ਲੈਣਾ ਹੁਣ ਖਾ ਲਾ ਜਾਂ ਬਹਿ ਜਾ। ਉਹ ਕਹਿ ਦੇਣਗੇ ਇਹਨੂੰ ਕਿਸੇ ਹੋਰ ਨੂੰ ਦੇ ਦੇਣੀ।
ਬੁਲਾਰੇ ਦਾ ਦੂਜਾ ਆਮਲੇਟ ਆ ਬਾਈ।
ਭੁੱਖ ਲੱਗੀ ਅੱਜ। ਬਾਹਰ ਦੇ ਸਨੋ ਕਿੰਨੀ ਡਿੱਗਦੀ ਆ।
ਹਾਂ, ਉਹ ਦੇਖ ਬਾਹਰੋਂ ਸਨੋ, ਬੱਲਾ ਬੱਲਾ ਬੱਲਾ।
ਹਾਂ ਇਹ ਬਾਤ ਹੈ।
ਬਰਫ਼ ਬਾਈ ਵੱਧਦੀ ਜਾਂਦੀ ਹੌਲੀ ਹੌਲੀ। ਆਜੋ ਜੀ, ਆਜੋ ਜੀ ਚਾਚੀ ਜੀ। ਸਨੋ ਵੱਧਦੀ ਜਾਂਦੀ ਆ। ਆ ਦੇ ਐਨ ਪੂਰੀ ਮੋਟੀ ਪੈਂਦੀ ਰੂੰ ਵਰਗੀ। ਆ ਦੇ ਬਹੁਤ ਜਾਣੇ ਬਿਮਾਰ ਹੋ ਗਏ ਜੀ, ਬਹੁਤ ਜਾਣੇ। ਇੱਧਰ ਦੀ ਜਿਹੜੇ ਮਨਾਲੀ ਵੱਲੋਂ ਸਪਿਤੀ ਕਰਨਾ ਚਾਹੁੰਦੇ ਆ ਨਾ, ਬਹੁਤ ਬਿਮਾਰ ਹੁੰਦੇ ਆ ਤੇ ਫਿਰ ਅੱਧੇ ਰਾਹ ਚੋਂ ਹੀ ਮੁੜ ਆਉਂਦੇ ਆ, ਕਿਉਂਕਿ ਫਿਰ ਅੱਗੇ ਝੱਲਿਆ ਨਹੀਂ ਜਾਂਦਾ। ਮਾਊਂਟੇਨ ਸਿਕਨੈਸ ਜਿਹੜੀ ਆ, ਉਹ ਦਿਮਾਗ ਬੰਦੇ ਦਾ ਫਟਣ ਤੇ ਆ ਜਾਂਦਾ। ਤੇ ਫੋਰ ਚ
ਹਾਂ ਹਾਂ, ਫੋਰ ਚ ਫਿਕਰ
ਆ 4x4 ਹੀ ਰੱਖੀ ਹੁਣ ਤਾਂ।
ਹੁਣ ਤਾਂ ਮੈਂ ਤਾਂ ਥੋੜਾ ਪਹਿਲਾਂ ਪਿੱਛੇ ਵੀ ਨਹੀਂ ਪਾਇਆ, ਮੈਂ ਹੁਣ ਜਿੰਨੀ ਹੁੰਦੀ
ਓ ਲੱਗੀ ਮੱਤਾਂ ਦੇਣ ਦੀ ਜਿਸ ਬੈਸ ਮਜਾਏ, ਅਕਬਰ ਵੱਡਾ ਬਾਦਸ਼ਾਹ ਜਿਸ ਮੁਲਕ ਚਲਾਏ। ਅੱਗੋਂ ਦੁੱਲਾ ਸੁਣਦਿਆਂ ਗੁੱਸੇ ਵਿੱਚ ਆਏ, ਤੇ ਤਰੀਕੇ ਵਾਲੜਾ ਕਰੀਆਂ ਫਰਮਾਏ।
ਮੋਟਰਸਾਈਕਲ ਵਾਲੇ ਵੀ ਤੰਗ ਹੋ ਗਏ ਬਾਈ।
ਓ ਬੋਲ ਮੁਗਲਾ ਤੇ ਜਾਣ ਨਾ ਸਹਾਰੇ,
ਬਹੁਤ ਹੈਵੀ ਸਨੋ ਹੈ ਬਾਈ, ਬਹੁਤ ਹੈਵੀ। ਆਹ ਦੇ ਲੈ, ਸਕਿੰਟਾਂ 'ਚ ਸ਼ੀਸ਼ਾ ਭਰਤਾ ਲੈ, ਆਹ ਦੇ ਲੈ,
ਪਿੰਡਾਂ ਦੇ ਵਿੱਚ ਗੱਲਾਂ ਹੁੰਦੀਆਂ। ਓ ਧੁੰਮਾ ਪੈ ਗਿਆ ਲਾਹੌਰ ਵਿੱਚ।
ਆਹ ਦੇਖੋ ਬਾਈ,
ਇੱਥੇ ਬਾਈ ਵੱਡੀਆਂ ਗੱਡੀਆਂ ਹੀ ਕੰਮ ਆਉਂਦੀਆਂ ਨੇ, ਉਹ ਵੀ XUV ਆ 700 ਆ, ਉਹ ਸਾਡੇ ਕੋਲੇ Thar ਆ, ਇਹੀ ਗੱਡੀਆਂ ਕਾਮਯਾਬ ਨੇ ਇੱਥੇ।
ਆਹ ਹਾਲ ਹੈ ਛੋਟੀ ਗੱਡੀ ਦਾ। ਹਾਂ ਹਾਂ, ਮਤਲਬ ਰੋਡ ਦੇਖਦੇ ਹੋਏ ਉਹਨਾਂ ਨੇ ਸਾਨੂੰ ਕਿਹਾ ਵੀ ਸਾਡੇ ਪਿੱਛੇ ਰਹੋ, ਵੀ ਸਾਨੂੰ ਥੋੜੀ ਲੋੜ ਪੈ ਸਕਦੀ ਆ। ਤਾਂ ਬਾਈ ਛੋਟੀ ਗੱਡੀ ਜਾਂ ਲੋ ਫਲੋਰ ਗੱਡੀ ਤਾਂ ਭੁੱਲ ਕੇ ਵੀ ਨਾ ਲੈ ਕੇ ਆਓ, ਤੇ ਬਹੁਤ ਕਸੂਤੇ ਫਸੋਗੇ। ਆਹ ਦੇਖੋ, ਇਦਾਂ ਦੇ ਕਈ 8-10 ਇਹੋ ਜਿਹੇ ਵਾਟਰ ਕ੍ਰਾਸਿੰਗਾਂ ਹੁੰਦੀਆਂ ਨੇ। ਥੱਲੇ ਪੱਥਰ ਹੈ, ਟੋਆ ਕੀ ਆ, ਕਿਸੇ ਨੂੰ ਨਹੀਂ ਪਤਾ ਹੁੰਦਾ। ਆਹ ਦੇਖੋ, ਪੂਰੀ ਬਰਫ਼ ਜੰਮੀ ਪਈ ਇੱਧਰ। ਆਹ ਦੇਖੋ, ਇਹ ਜੰਮੀ ਪਈ ਆ ਬਰਫ਼। ਇਸ ਵਾਰ ਮੌਸਮ ਨੇ ਬਹੁਤ ਵੱਡੀ ਤਬਦੀਲੀ ਕੀਤੀ ਹੈ। ਮੌਸਮ ਨਹੀਂ ਤਾਂ ਸਨੋ ਪੈਂਦੀ ਹੀ ਨਹੀਂ ਹੁੰਦੀ ਆਹ ਮਹੀਨੇ, ਤਾਂ ਬਰਫ਼ ਖਰਨ ਲੱਗ ਜਾਂਦੀ ਆ।
ਨਹੀਂ ਪਤਾ ਨਹੀਂ ਪੰਜਾਬ 'ਚ ਕਿਉਂ ਇਸ ਟਾਈਮ ਗਰਮੀ ਹੈ ਬਾਬੇ, ਉਹ ਗੱਲ ਦਾ ਨਹੀਂ ਪਤਾ ਜਦ ਕਿ ਇੱਥੇ
ਆਹ ਦੇਖੋ, ਆਹ ਹਾਲ ਹੈ ਬਾਈ ਰੋਡ ਦਾ, ਆਹ ਹਾਲ ਹੈ।
ਉੱਪਰੋਂ ਟੈਂਪਰੇਚਰ ਬਹੁਤ ਲੋ, ਉੱਪਰੋਂ ਰੋਡ ਇਦਾਂ ਦਾ, ਤੇ ਫੈਮਿਲੀ ਨਾਲ ਘੱਟੋ ਘੱਟ ਨਹੀਂ ਤਾਂ ਬਈ ਗੱਡੀ ਸੇਫ ਲੈ ਕੇ ਆਓ, ਰੈਂਟ ਤੇ ਲੈ ਆਓ, ਕੋਈ ਚੱਕਰ ਨਹੀਂ, 20-30 ਹਜ਼ਾਰ ਰੁਪਏ ਰੈਂਟ ਦੇ ਦਿਓ, ਕਿਉਂਕਿ ਜੇ ਤੁਹਾਡੀ ਆਪਦੀ ਗੱਡੀ ਭੱਜ ਗਈ, ਟੁੱਟ ਗਈ ਕੁਛ, ਉਹ ਤੋਂ ਵੱਧ ਤਾਂ ਭਰਨੇ ਪੈ ਜਾਂਦੇ ਆ। ਕਰੋ ਜ਼ਰੂਰ ਐਡਵੈਂਚਰ, ਆਪਾਂ ਤੁਹਾਨੂੰ ਐਡਵੈਂਚਰ ਤੋਂ ਨਹੀਂ ਰੋਕਦੇ, ਐਡਵੈਂਚਰ ਕਰੋ, ਬਹੁਤ ਜ਼ਰੂਰੀ ਹੈ ਐਡਵੈਂਚਰ ਕਰਨਾ ਤੇ ਫੈਮਿਲੀ ਨੂੰ ਵੀ ਕਰਾਉਣਾ, ਪਰ ਇੰਨਾ ਕੁ ਸੋਚ ਕੇ ਕਿ ਕਿਹੜਾ ਰੂਟ ਸਾਨੂੰ ਸਹੀ ਹੈ ਤੇ ਕਿਹੜੇ ਬੱਚਿਆਂ ਨੂੰ ਅਸੀਂ ਕਿੰਨੀ ਏਜ ਦੇ ਬੱਚਿਆਂ ਨੂੰ ਲੈ ਕੇ ਜਾਣਾ। ਸਪਿਤੀ ਵੈਲੀ ਰੋਡ ਦੇ ਉੱਪਰ ਬਈ ਮੈਂ ਬਿਲਕੁਲ ਵੀ ਬੁਲਾਰੇ ਰਿਕਮੈਂਡ ਨਹੀਂ ਕਰੂੰਗਾ ਵੀ 7-8 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਲੈ ਕੇ ਆਓ।
ਨਾ। 8 ਸਾਲ ਤੋਂ ਘੱਟ ਦਾ ਕੋਈ ਬੱਚਾ ਨਾ ਲੈ ਕੇ ਆਓ। ਦੇਖੀ, ਆਹ ਦੇਖ ਇੱਧਰ ਮੂਰਖ ਦਾ।
ਲੈ ਲੈ ਲੈ, ਇਹੋ ਜਿਹੇ ਪੰਗੇ ਨਾ ਲਓ ਬਾਈ। ਠੀਕ ਹੈ ਘੁੰਮਣਾ ਫਿਰਨਾ ਸਵਾਦ ਆਪਦੀ ਜਗ੍ਹਾ, ਪਰ ਇਹ ਬੇਮਤਲਬ ਦਾ ਕਾਹਨੂੰ ਪੰਗਾ ਲੈਂਦੇ ਹੋ ਯਾਰ।
ਇਦਾਂ ਕੁਛ ਨਹੀਂ ਚਾਹੀਦਾ ਇੱਥੇ, ਹੁੱਲੜਬਾਜ਼ੀ ਨਾ ਕਰੋ। ਮੈਂ ਨਾ ਟੈਂਪਰੇਚਰ ਆ, ਸਨੋਫਾਲ ਹੋ ਗਈ ਉਹ।
ਉਹ ਦੇਖ, ਉਹ ਦੇਖ, ਉਹ ਦੇਖ ਕਿੱਧਰ ਦੀ ਗਿਆ, ਵਧੀ ਜਾਂਦੀ ਹੈ ਯਾਰ ਸਨੋ ਹਨਾ। ਆ ਇੱਧਰ ਪੂਰਾ ਜੰਮਿਆ ਪਿਆ ਫਰੋਜ਼ਨ। ਲੈ ਦੇਖ ਲੈ ਕਿੰਨੇ ਕਿੰਨੇ ਫੁੱਟ ਬਰਫ ਆ ਸਾਰੇ ਸਾਹਮਣੇ, ਗੱਡੀਆਂ ਆਉਂਦੀਆਂ ਲੱਗਦੀਆਂ ਮੈਨੂੰ। ਉੱਧਰ ਕੋਈ ਚੱਕਰ ਪਿਆ ਹੋਇਆ, ਪੱਥਰ ਗਿਰ ਗਿਆ ਕੋਈ ਰਾਹ ਦੇ ਵਿੱਚ। ਦੇਖੋ ਹਾਲ ਬਾਈ, ਕਰਤਾ ਕਰਤਾ ਸਾਈਡ ਤੇ, ਹੁਣ ਨਿਕਲਣਗੀਆਂ ਗੱਡੀਆਂ ਹੌਲੀ ਹੌਲੀ। ਠੀਕ ਆ, ਗੁੱਡ ਬਾਈ। ਆਪਣੇ ਲਈ ਗੱਡੀ ਦਾ ਆਹ ਹਾਲ ਹੋ ਗਿਆ ਸਿਰਫ ਅੱਧੇ ਘੰਟੇ 'ਚ। ਆ ਵਿੱਚ ਮੋਟਰਸਾਈਕਲ ਵਾਲੇ ਵੀਰ ਆਪਣੇ, ਬਹੁਤ ਔਖਾ ਵੀ, ਬਹੁਤ ਔਖਾ ਇਹੋ ਜਿਹੇ ਮੌਸਮ 'ਚ, ਪਰ ਨਜ਼ਾਰਾ ਵੀ ਇਹੀ ਆ, ਇਹੀ ਚੈਲੰਜ ਆ। हो गया क्लियर, हो गया।
ਹੋ ਗਿਆ ਕਲੀਅਰ।
हाँ, स्टोन पड़ा था, उन्होंने हटा दिया इकट्ठे होके, अभी निकल जाएगा। आप लोग तो निकल सकते हो, निकल लो, जगह है। हो गया, हो गया, आप लोग निकलो, आपके लिए तो रास्ता है। ਪੂਰੀ ਚਿੱਟੀ ਹੋਈ ਪਈ ਹੈ ਗੱਡੀ।
ਟਾਈਮ ਹੋ ਗਿਆ 8। ਲਓ ਬਾਈ, ਆ ਗਿਆ ਹਾਈਵੇ।
ਇੱਧਰ ਨਹੀਂ ਜਾਣਾ ਆਪਾਂ?
ਹਾਂ, ਇੱਧਰ ਨੂੰ ਜਾਣਾ। 8 ਵੱਜ ਗਏ ਬਾਈ ਸਾਨੂੰ ਇੱਥੇ ਤੱਕ ਆ ਹਾਈਵੇ ਫੜਦਿਆਂ ਨੂੰ। ਸਿਰਫ ਮੈਨੂੰ ਲੱਗਦਾ ਵੀ 70 ਕਿਲੋਮੀਟਰ ਵਾਟ ਹੋਊਗੀ ਉਹ ਲੋਸਰ ਤੋਂ ਅੱਗੇ ਵਾਲੀ, ਜਿਹੜਾ ਰੋਡ ਖਰਾਬ ਸੀ। ਬਾਈ GPS ਹੈ ਜਿਹੜਾ, ਉਹ ਤੁਹਾਨੂੰ ਦਿਖਾਉਂਦਾ ਵਾ, ਸਾਨੂੰ ਉਹਨੇ ਦਿਖਾਇਆ ਤਾਬੋ ਤੋਂ 7.5 ਘੰਟਿਆਂ ਦਾ ਰਾਹ ਮਨਾਲੀ ਤੱਕ ਦਾ। ਤੇ ਹੈ ਹਾਂ, ਹਜੇ 11 ਘੰਟੇ ਹੋ ਗਏ ਸਾਨੂੰ, ਹਜੇ ਅਸੀਂ ਆਹ ਹੁਣ ਹਾਈਵੇ ਫੜਿਆ, ਹਜੇ ਇੱਥੋਂ ਮੰਨ ਲਓ ਵੀ ਘੰਟਾ ਹੋਰ ਗਾਹਾਂ ਮੰਨੋ ਵੀ 12 ਘੰਟਿਆਂ ਦਾ ਰਾਹ ਪੂਰਾ ਤਾਬੋ ਤੋਂ।
ਲੱਗ ਗਿਆ 11, ਲੱਗ ਗਿਆ 11।
ਤਾਂ ਉਸ ਹਿਸਾਬ ਨਾਲ ਬਾਈ ਆਪਦਾ ਨਾ ਹਿਸਾਬ ਕਿਤਾਬ ਜਿਹਾ ਲਾ ਕੇ ਚੱਲਿਓ। ਵੈਸੇ ਤਾਂ ਲੋਸਰ ਆ ਕੇ ਰੁਕ ਜਾਓ, ਲੋਸਰ ਤੋਂ ਸਵੇਰੇ ਤੁਰ ਪਓ, ਕਿਉਂਕਿ ਰੋਡ ਬਹੁਤ ਖਰਾਬ ਆ। ਰਾਤ ਨੂੰ ਤਾਂ ਇਹ ਰੋਡ ਹੈ ਹੀ ਨਹੀਂ ਟਰੈਵਲ ਕਰਨ ਵਾਲਾ, ਨਾ ਮੋਟਰਸਾਈਕਲ ਤੇ ਨਾ ਗੱਡੀ ਤੇ। ਬਿਲਕੁਲ ਵੀ ਰਾਤ ਨੂੰ ਤਾਂ ਟਰੈਵਲ ਨਾ ਕਰੋ ਇਹਦੇ ਵਿੱਚ ਬਾਈ,
ਆ ਦੇਖ ਲਓ ਕਿੰਨਾ ਅੰਨੀ ਰੋਡ ਆ, ਹਾਈਵੇ ਵੀ ਅੰਨਾ ਵਾਲਾ।
ਜਮਾਂ ਹੀ। ਹਾਂ
ਹੁਣ ਕੱਢ ਲਈ 4x4 ਹਨਾ।
ਬਾਈ, ਆਪਾਂ ਪਹੁੰਚ ਗਏ ਲਗਭਗ ਮਨਾਲੀ ਦੇ ਕੋਲੇ, ਤੇ ਅੱਜ ਦਾ ਆਪਾਂ ਨੇ ਜਿਹੜਾ ਨਿਚੋੜ ਕੱਢਿਆ ਉਹ ਇਹੀ ਕੱਢਿਆ ਬਾਈ ਕਿ ਕਦੇ ਵੀ ਜੇ ਤੁਸੀਂ spiti trip ਕਰਨਾ ਹਨਾ, ਜਾਂ ਤੁਸੀਂ kaza ਜਾਣਾ ਕਿਤੇ ਵੀ, ਤਾਂ ਮਨਾਲੀ ਵਾਲੀ ਸਾਈਡ ਤੋਂ ਨਾ ਜਾਓ ਬਾਈ। ਰੋਡ ਇੰਨਾ ਕੁ ਜ਼ਿਆਦਾ ਟੁੱਟਿਆ ਹੋਇਆ ਤੇ ਇੰਨਾ ਕੁ ਖਰਾਬ ਆ, ਤੇ ਉੱਪਰੋਂ ਹਾਈ ਐਲਟੀਟਿਊਡ ਆ। ਇੱਧਰੋਂ ਜਾਂਦੇ ਹੀ ਤੁਹਾਨੂੰ ਕੁੰਜਮ ਪਾਸ ਆਉਂਦਾ, ਉਹ 15,000 ਫੁੱਟ ਤੇ ਆ, ਤੇ ਮਤਲਬ ਸਿੱਧਾ ਪਿੰਡੋਂ ਤੁਰ ਕੇ 15,000 ਫੁੱਟ ਤੇ ਪਹੁੰਚਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਤੇ ਬਹੁਤੇ ਲੋਕ ਉੱਥੋਂ ਹੀ ਬਿਮਾਰ ਹੋ ਕੇ, ਮਾਊਂਟੇਨ ਸਿਕਨੈਸ ਹੋ ਕੇ, ਸਿਰ ਦੁਖਦਾ, ਉੱਥੋਂ ਹੀ ਮੁੜਦੇ ਆ, ਉਦੋਂ ਅੱਗੇ ਨਹੀਂ ਜਾ ਹੁੰਦਾ। ਅੱਜ ਸਾਨੂੰ ਬਥੇਰੇ ਬੰਦੇ ਮਿਲੇ।
ਬਹੁਤ
ਤਾਂ ਸਾਡੀ ਰਿਕੁਐਸਟ ਇਹੀ ਹੈ ਵੀ ਤੁਸੀਂ ਜਾਓ ਸ਼ਿਮਲੇ ਨਾਰਕੰਡੇ ਹੋ ਕੇ ਹਨਾ, ਤੁਸੀਂ ਉੱਧਰ ਦੀ ਜਾਓ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਵਧੀਆ ਇੰਜੋਏ ਕਰੋਗੇ, ਕਿਉਂਕਿ ਸਰਕਟ ਤਾਂ ਆਪਾਂ ਪੂਰਾ ਕਰਨਾ, ਨਾਕੋ, ਤਾਬੋ, ਚਿਤਕੁਲ ਸਾਰਾ ਪੂਰਾ ਕਰਨਾ।
ਸਾਰਾ। ਬਾਈ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ ਆ? ਡੇ ਟਾਈਮ ਦਾ ਟ੍ਰਿਪ ਰੱਖੋ, ਪਹਾੜਾਂ ਦਾ ਟ੍ਰਿਪ ਕਦੇ ਨਾਈਟ ਦਾ ਤੁਸੀਂ ਸੋਚੋ ਨਾ ਵੀ ਜੇ 2 ਘੰਟੇ ਵੱਧ ਲੈਣ ਤਾਂ ਕੀ ਹੋ ਜੂ, ਇਹ ਕੰਮ ਨਹੀਂ ਇੱਥੇ ਚੱਲਣਾ।
ਹੂੰ
ਜਾਨ ਇੱਕੋ ਵਾਰ ਮਿਲੀ ਆ, ਵਾਰ-ਵਾਰ ਨਹੀਂ। ਇਹ ਚੀਜ਼ਾਂ ਦਾ ਬੜਾ ਖਿਆਲ ਰੱਖਣਾ। ਸਾਨੂੰ ਪਤਾ ਸਾਡੇ ਨਾਲ ਕਿੰਨੀਆਂ ਫੈਮਲੀਆਂ ਸੀਗੀਆਂ ਜੋ ਅੱਗੇ ਜਾ ਰਹੀਆਂ ਸੀ, ਪਿੱਛੇ ਮੁੜ ਕੇ ਨਾਲ ਲੈ ਕੇ ਆਏ ਸਪੋਰਟ ਕਰਕੇ, ਅੱਗੇ ਪਿੱਛੇ ਗੱਡੀਆਂ ਲਾ ਕੇ।
ਹੂੰ
ਇਦਾਂ ਨਾ ਕਰਿਆ ਕਰੋ, ਖਾਸ ਬੱਚਿਆਂ ਵਾਲੇ ਤੇ ਫੈਮਿਲੀ ਵਾਲੇ।
ਹੂੰ
ਉੱਦਾਂ ਆਓ, ਐਡਵੈਂਚਰ ਕਰੋ, ਕੋਈ ਮਨਾ ਨਹੀਂ, ਪਰ ਰੂਟ ਸਹੀ ਰੱਖੋ ਆਪਣਾ ਤੁਸੀਂ।
ਹੂੰ
ਤੇ ਬਾਕੀ ਸਭ ਤੋਂ ਵੱਡੀ ਗੱਲ ਆ ਟਾਈਮ ਬਹੁਤ ਵੱਡੀ। ਪਹਾੜਾਂ ਦੇ ਵਿੱਚ ਸਭ ਬਹੁਤ ਜਲਦੀ ਹਨੇਰਾ ਹੁੰਦਾ ਬਾਈ, ਅੰਨੇ ਹੋਏ ਪਏ ਹੁਣ ਅਸੀਂ।
ਹੂੰ। ਦੂਜੀ ਗੱਲ, ਜਿਵੇਂ ਤੁਸੀਂ ਆਉਂਦੇ ਹੋ ਨਾ ਸਪਿਤੀ ਜਾਂ ਆਪਣਾ ਲਦਾਖ ਜਾਂਦੇ ਹੋ, ਤਾਂ ਬਈ ਇੱਕ ਡਾਇਆਮੌਕਸ ਟੈਬਲੇਟ ਹੈ, DIAMOX, ਉਹ ਲੈ ਲਓ। ਉਹਨੂੰ ਤੁਸੀਂ ਜਿੱਦਣ ਜਾਣਾ ਉਦੋਂ ਇੱਕ ਦਿਨ ਪਹਿਲਾਂ ਸਵੇਰੇ ਇੱਕ ਟੈਬਲੇਟ ਲੈਣੀ ਆ, ਇੱਕ ਟੈਬਲੇਟ ਸ਼ਾਮ ਨੂੰ। ਜਿਹਨੂੰ ਇਹ ਪ੍ਰੋਬਲਮ ਹੁੰਦੀ ਆ ਪਹਾੜਾਂ, ਜਿੱਦਾਂ ਮੈਨੂੰ ਹੁੰਦੀ ਆ, ਤਾਂ ਉੱਦਾਂ ਦੇ ਬੰਦਿਆਂ ਨੂੰ ਉਹ ਚੀਜ਼ ਟੈਬਲੇਟ ਲੈਣੀ ਚਾਹੀਦੀ ਆ। ਜਿਹੜੇ ਦੂਜੇ ਨੇ ਉਹ ਇੱਕ ਟੈਬਲੇਟ ਲੈ ਲਓ, ਸਵੇਰੇ ਇੱਕ ਟੈਬਲੇਟ, ਰੋਜ਼ ਇੱਕ ਟੈਬਲੇਟ, ਜਦ ਤੱਕ ਤੁਹਾਡਾ ਟ੍ਰਿਪ ਪੂਰਾ ਨਹੀਂ ਹੁੰਦਾ। ਜਾਂ ਫਿਰ ਮੁਸ਼ਕਪੂਰ ਹੁੰਦਾ ਜਿਹੜਾ ਮੁਸ਼ਕਪੂਰ ਦੀਆਂ ਟਿੱਕੀਆਂ ਉਹ ਨਾਲ ਕੈਰੀ ਕਰ ਲਓ। ਮੁਸ਼ਕਪੂਰ ਦੀਆਂ ਟਿੱਕੀਆਂ ਨੂੰ ਜਦੋਂ ਤੁਸੀਂ ਸਮੈਲ ਕਰਦੇ ਹੋ ਨਾ, ਤਾਂ ਜਦੋਂ ਆਪਣਾ ਆਕਸੀਜਨ ਘਟਦੀ, ਆਪਣਾ ਸਾਹ ਰੁਕਦਾ, ਉਹ ਆਪਾਂ ਨੂੰ ਹੈਲਪ ਕਰਦੀ ਹੈ, ਕਿਉਂਕਿ ਮੈਨੂੰ ਇਹ ਬਹੁਤ ਪ੍ਰੋਬਲਮ ਹੈ। ਤਾਂ ਮੈਂ ਮੁਸ਼ਕਪੂਰ ਦੀਆਂ ਟਿੱਕੀਆਂ ਦੇ ਨਾਲ ਹੀ ਇਹ ਟ੍ਰਿਪ ਕੀਤਾ, ਮੈਂ ਡਾਇਮੌਕਸ ਯੂਜ਼ ਨਹੀਂ ਕੀਤੀ। ਤਾਂ ਇਹ ਦੋ ਚੀਜ਼ਾਂ ਜਿਹੜੀਆਂ ਤੁਹਾਡੀਆਂ ਹੈਲਪ ਕਰ ਸਕਦਾ। ਤੀਜੀ ਚੀਜ਼ ਹੈ ਵੀ ਪਾਣੀ ਵੱਧ ਤੋਂ ਵੱਧ ਪੀਓ, ਜਿੰਨਾ ਪਾਣੀ ਪੀ ਸਕਦੇ ਹੋ ਉਨਾ ਪਾਣੀ ਪੀਓ ਬਾਈ ਟ੍ਰਿਪ ਤੇ, ਤਾਂ ਤੁਹਾਨੂੰ ਉਹ ਹੈਲਪ ਕਰੂਗਾ, ਤੁਹਾਨੂੰ ਆਕਸੀਜਨ ਮਿਲੂਗੀ ਪਾਣੀ ਦੇ ਥਰੂ, ਹੈਨਾ। ਤੇ ਬਾਈ ਉੱਚੀਆਂ ਗੱਡੀਆਂ ਲੈ ਕੇ ਆਓ, ਪਾਵਰਫੁਲ ਜੇ ਗੱਡੀਆਂ ਲੈ ਕੇ ਆਓ, ਚਾਹੇ ਰੈਂਟ ਤੇ ਲੈ ਆਓ ਯਾਰ, ਪਰ ਲੋ ਫਲੋਰ ਗੱਡੀਆਂ ਜਾਂ ਛੋਟੀਆਂ ਗੱਡੀਆਂ ਲੈ ਕੇ ਸਪਿਤੀ trip ਤੇ ਨਾ ਆਓ, ਕਿਉਂਕਿ ਇਹਦਾ ਰੋਡ ਬਹੁਤ ਖਰਾਬ ਆ।
ਬਿਲਕੁਲ ਬਿਲਕੁਲ।
ਆਪਾਂ ਕਦੇ
ਬਹੁਤ ਗੱਡੀਆਂ ਬਾਈ ਰਾਹ 'ਚ ਫਸੀਆਂ ਦੇ ਖਰਾਬ ਹੋ ਗਿਆ। ਆਲਟੋ ਗੱਡੀ ਚਲੋ ਠੀਕ ਆ, ਹਿਮਾਚਲ 'ਚ ਚੱਲਦੀ ਆ, ਉੱਤਰਾਖੰਡ ਦੀ ਨੰਬਰ ਸੀਗਾ, ਪਰ ਉਹ ਗੱਡੀ ਵੀ ਸੀਜ਼ ਹੋਈ ਖੜੀ ਆ ਰਸਤੇ 'ਚ, ਪਤਾ ਨਹੀਂ ਕਿੱਦਾਂ ਉਹ ਫੈਮਿਲੀ ਗਈ ਹੋਣੀ ਆ ਜਾਂ ਜਿੱਦਾਂ ਨਹੀਂ ਹਨਾ।
ਹਾਂ
ਬਟ ਬਹੁਤ ਖਿਆਲ ਵਾਲੀਆਂ ਚੀਜ਼ਾਂ ਨੇ, ਜ਼ਰੂਰ ਧਿਆਨ ਦਿਓ ਇਹ ਚੀਜ਼ਾਂ ਤੇ।
ਉਹ ਜਗ੍ਹਾ ਵੀ ਇਹੋ ਜਿਹੀ ਤੇ ਖੜੀ ਹੈ ਗੱਡੀ ਵੀ ਜਿੱਥੋਂ ਕੋਈ ਟੋ ਵੀ ਨਹੀਂ ਕਰ ਸਕਦਾ, ਟੋਇੰਗ ਵਹੀਕਲ ਵੀ ਤੁਹਾਡੀ ਗੱਡੀ ਨੂੰ ਉੱਥੋਂ ਲੈ ਕੇ ਨਹੀਂ ਆ ਸਕਦਾ ਬਈ।
ਹਾਂ
ਜੇ ਲੈ ਕੇ ਆਊਗਾ ਤਾਂ ਹੋਰ ਭੰਨ ਦੂ ਗੱਡੀ, ਗੱਡੀ ਟੁੱਟ ਜਾਊਗੀ। ਇਹ ਇੰਨੇ ਬੁਰੇ ਹਾਲ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਵੀ ਕਿੰਨਾ ਕੁ ਰੋਡ ਖਰਾਬ ਆ, ਕੀ ਹਾਲਤ ਆ ਰੋਡ ਦੇ ਵਿੱਚ ਹੀ ਸਨੋ ਪਈ, ਸਨੋ ਕਵਰਡ ਆ, ਕਈ ਕਈ ਫੁੱਟ ਦੀ ਸਨੋ ਪਈ ਹੋਈ ਆ। ਐਡਵੈਂਚਰ ਬਹੁਤ ਸੋਹਣਾ, ਕਰੋ, ਜ਼ਰੂਰ ਕਰੋ, ਆਪਦੀ ਫੈਮਿਲੀ ਨੂੰ ਵੀ ਕਰਵਾਓ, ਪਰ ਰਿਸਕ ਫੈਕਟਰਸ ਨੂੰ ਪਹਿਲਾਂ ਕਲੀਅਰ ਕਰਕੇ ਆਓ, ਉਹ ਚੀਜ਼ਾਂ ਨੂੰ ਪਹਿਲਾਂ ਹਿਸਾਬ ਕਿਤਾਬ ਲਾ ਕੇ ਆਓ, ਹਨਾ। ਤੇ ਦੂਜੀ ਗੱਲ ਬਈ ਇਹ ਆ ਵੀ ਆਪਣਾ ਹੁਣ ਜਿਹੜਾ ਸਪਿਤੀ trip ਆ ਉਹ ਅੱਜ ਹੁਣ ਓਵਰ ਹੋ ਗਿਆ ਤੇ ਹੁਣ ਖਤਮ ਆ। ਹੁਣ ਅਸੀਂ ਹੋਟਲ ਲੈ ਕੇ ਮਨਾਲੀ ਰੁਕਾਂਗੇ ਤੇ ਸਵੇਰੇ ਅਸੀਂ ਫਿਰ ਪਿੰਡ ਲਈ ਜਾਵਾਂਗੇ। ਤਾਂ ਇਹ ਹੁਣ ਆਪਣਾ ਜਿਹੜਾ ਟ੍ਰਿਪ ਆ ਸਪਿਤੀ ਐਕਸਪੀਡੀਸ਼ਨ, ਇਹ ਅੱਜ ਆਪਣਾ ਖਤਮ ਹੋ ਗਿਆ। ਤੇ ਇਹਦੇ ਬਾਰੇ ਹੁਣ ਬੁਲਾਰਾ ਦੱਸੂਗਾ ਵੀ ਕਿਵੇਂ ਰਿਹਾ, ਕਿਉਂਕਿ ਮੈਂ ਤਾਂ ਪਹਿਲਾਂ ਵੀ ਕਰ ਚੁੱਕਿਆ ਮੋਟਰਸਾਈਕਲ ਤੇ।
ਨਹੀਂ ਬਾਈ, ਬਹੁਤ ਵਧੀਆ ਚੀਜ਼ ਆ ਯਾਰ। ਪਤਾ ਕੀ ਆ, ਲਾਈਫ ਇੱਕ ਵਾਰ ਆਪਾਂ ਕਮਾਉਨੇ ਆ ਕਾਹਦੇ ਲਈ? ਲਾਈਫ ਨਹੀਂ ਜਿਉਣੀ ਸਾਲਾ, ਫਿਰ ਜ਼ਿੰਦਗੀ 'ਚ ਕੀ ਕਰਨਾ ਹੈ ਤੁਸੀਂ? ਘੁੰਮੋ ਫਿਰੋ, ਬਹੁਤ ਵਧੀਆ ਗੱਲ ਆ, ਪਰ ਸੇਫਲੀ, ਸੇਫ ਬਹੁਤ ਜ਼ਰੂਰੀ ਆ। ਸੇਫਟੀ ਚੱਲ ਕੇ ਹਨਾ, ਆਪਣੇ ਨਾਲ ਲੈ ਕੇ ਚੱਲੋ ਸਭ ਕੁਛ ਆ। ਬਹੁਤ ਵਧੀਆ ਟੂਰ ਆ, ਕਿਤੇ ਵੀ ਜਾਓ ਉਹ ਹਨਾ, ਵਰਲਡ ਓਵਰ ਕਿਤੇ ਵੀ ਤੁਹਾਡਾ ਦਿਲ ਕਰਦਾ, ਸੇਫਟੀ ਪਹਿਲੇ ਨੰਬਰ ਤੇ ਆ। ਬਹੁਤ ਚੀਜ਼ਾਂ ਹੁੰਦੀਆਂ ਨੇ। ਬਾਕੀ ਫੈਮਿਲੀ ਨਾਲ ਤੇ ਬੱਚਿਆਂ ਨਾਲ ਥੋੜਾ ਕੇਅਰਫੁਲ ਹੋ ਕੇ ਆਓ, ਪ੍ਰੋਪਰ ਮੈਡੀਸਨ ਆਪਣੇ ਨਾਲ ਰੱਖੋ। ਕੱਪੜਿਆਂ 'ਚ ਇਹ ਨਾ ਕਰੋ ਵੀ ਉੱਥੇ ਠੰਡ ਹੋਣੀ ਹੈ ਨਹੀਂ ਹੋਣੀ, ਕਿੰਤੂ ਪਰੰਤੂ 'ਚ ਨਾ ਪਾਓ, ਕੱਪੜੇ ਨਾਲ ਲੈ ਕੇ ਆਓ। ਭਾਰੇ ਕੱਪੜੇ ਤੁਹਾਡੇ ਕੋਲ ਵਿੰਟਰ ਵਾਲੇ ਕੱਪੜੇ ਹੋਣੇ ਚਾਹੀਦੇ ਨੇ। ਸਾਨੂੰ ਪਤਾ ਬਾਈ -5 ਅਸੀਂ ਉਧਰ ਨੂੰ ਕਿ ਆਪਾਂ ਉੱਥੇ ਚਿੱਤਕੁਲ, ਉਸ ਤੋਂ ਬਾਅਦ ਆ -15 ਵੀ ਹੁਣ ਤੁਹਾਨੂੰ ਦਿਖਾਇਆ।
-2, 4, 5 ਤਾਂ ਰਹਿਣਾ ਹੀ ਰਹਿਣਾ। ਹਾਂ,
ਪਰ ਗੱਲ ਇਹ ਆ, ਕਦੇ ਕਿਸੇ ਵੀ ਚੀਜ਼ ਨੂੰ ਲਾਈਟ ਨਾ ਲਓ। ਆਓ ਬਾਈ, ਜੀ ਆਇਆਂ ਨੂੰ।
ਠੀਕ ਹੈ ਨਾ?
ਚਲੋ ਠੀਕ ਹੈ ਬਾਈ, ਫਿਰ ਹੁਣ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। ਬਾਈ ਜਿਹਨੇ ਨਹੀਂ ਵਲੌਗ ਜਿਹਨੂੰ ਵਧੀਆ ਲੱਗਿਆ ਉਹ ਸ਼ੇਅਰ ਕਰ ਦਿਓ, ਜੋ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ।
ਬਿਲਕੁਲ। ਕੋਈ ਬਾਈ ਅਸੀਂ ਉਹ ਨਹੀਂ ਹੈਗੇ ਵੀ ਪੈਸਿਆਂ ਵਾਲੀ ਗੱਲ ਵੀ ਅਸੀਂ ਬਲੌਗਰ ਆ, ਸਾਨੂੰ ਉਹ ਨਹੀਂ ਹੈਗਾ ਨਾ ਸਾਨੂੰ ਇਸ ਚੀਜ਼ ਤੋਂ ਪੈਸੇ ਚਾਹੀਦੇ, ਅਸੀਂ ਵਧੀਆ ਘਰੋਂ ਆ, ਸਭ ਕੁਝ ਰੱਬ ਦੀ ਮਿਹਰ ਆ, ਕਿਰਪਾ ਹਨਾ।
ਹਾਂ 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 ਹਾਂ
ਪਰ ਗੱਲ ਇਹ ਆ, ਤੁਹਾਨੂੰ ਇੱਕ ਅਸੀਂ ਸੁਚੇਤ ਕਰਦੇ ਆ ਵੀ ਮੋਟੀਵੇਸ਼ਨ ਦਿੰਨੇ ਆ, ਜਾਂ ਤੁਹਾਨੂੰ ਅਸੀਂ ਇਹ ਦੱਸਦੇ ਆ ਹਨਾ ਵੀ ਕਿੱਦਾਂ ਕਿੱਥੋਂ ਕਿੱਦਾਂ ਆਉਣਾ ਵਾ ਹਨਾ, ਨੈਵੀਗੇਸ਼ਨ ਵਗੈਰਾ ਹਨਾ, ਸਾਰਾ ਕੁਝ।
ਹੂੰ ਹੂੰ
ਹੋਰ ਸਾਡਾ ਕੋਈ ਮੋਟਿਵ ਨਹੀਂ, ਅਸੀਂ ਕੋਈ ਬਲੌਗਰ ਨਹੀਂ ਹੈਗੇ ਯਾਰ। ਅਸੀਂ ਤੁਹਾਡੇ ਲਈ ਤੁਹਾਨੂੰ ਅਸੀਂ ਉਹੀ ਦੱਸਦੇ ਆ ਤੁਹਾਡੀ ਜਗ੍ਹਾ ਤੁਸੀਂ ਕਿੱਦਾਂ ਕਿੱਦਾਂ ਆ ਸਕਦੇ ਹੋ, ਕਿੱਦਾਂ ਕਿੱਦਾਂ ਨਹੀਂ ਆ ਸਕਦੇ।
ਹੂੰ ਹਾਂ, ਤੁਹਾਨੂੰ ਇਨਫੋਰਮੇਸ਼ਨ ਦੇਣ ਲਈ ਆਪਾਂ ਇਹ ਵੀਡੀਓਜ਼ ਬਣਾਉਂਦੇ ਆ।
ਇਨਫੋਰਮੇਸ਼ਨ। ਬਿਲਕੁਲ
ਆਪਣਾ ਇਹ ਚੈਨਲ ਮੋਨੀਟਾਈਜ਼ ਨਹੀਂ ਹੈਗਾ, ਡੀਮੋਨੀਟਾਈਜ਼ਡ ਹੈ।
ਬਿਲਕੁਲ
ਆਪਾਂ ਇੱਕ ਵੀ ਰੁਪਿਆ ਨਹੀਂ ਲੈਂਦੇ YouTube ਤੋਂ, ਬਸ ਸਿਰਫ ਇਨਫੋਰਮੇਸ਼ਨ ਲਈ ਵੀ ਲੋਕਾਂ ਨੂੰ ਇਨਫੋਰਮੇਸ਼ਨ ਮਿਲੇ, ਆਪਾਂ ਉਹੀ ਵੀਡੀਓ ਬਣਾਈ ਦੀਆਂ ਨੇ। ਕਿਉਂ ਮੈਨੂੰ ਘੁੰਮਣ ਦਾ ਸਾਨੂੰ ਸ਼ੌਂਕ ਆ ਤੇ ਅਸੀਂ ਘੁੰਮੀਦਾ ਤੇ ਆਪਾਂ ਰੂਟ ਦੱਸੀਦਾ, ਕਿਉਂਕਿ ਆਪਾਂ ਕਿਤੇ ਵੀ ਜਾਂਦੇ ਆ ਪਹਿਲਾਂ ਆਪਾਂ ਵੀ YouTube ਤੇ ਚੈੱਕ ਕਰਦੇ ਆਂ ਕਿ ਯਾਰ ਰੂਟ ਕਿੱਦਾਂ, ਕਿੱਧਰ ਨੂੰ ਜਾਣਾ, ਕਿਵੇਂ ਜਾਣਾ, ਤਾਂ ਉਹ ਚੀਜ਼ਾਂ ਆਪਾਂ ਇਨਫੋਰਮੇਸ਼ਨ ਸ਼ੇਅਰ ਕਰਦੇ ਆ। ਤੁਹਾਨੂੰ ਵਧੀਆ ਲੱਗਦੀ ਆ ਤਾਂ ਅੱਗੇ ਸ਼ੇਅਰ ਕਰੋ ਤੇ ਸਾਨੂੰ ਜੁਆਇਨ ਕਰੋ, ਫੋਲੋ ਕਰੋ ਚੈਨਲ ਨੂੰ ਤੇ ਜੁਆਇਨ ਕਰੋ, ਤੁਹਾਨੂੰ ਅੱਗੇ ਵੀ ਵੀਡੀਓਜ਼ ਮਿਲਦੀਆਂ ਰਹਿਣਗੀਆਂ।
ਬਿਲਕੁਲ।
ਠੀਕ ਹੈ ਜੀ ਬਾਈ, ਧੰਨਵਾਦ ਹੈ, ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ।
Thank you.